ਕੀ ਹਾਲ ਆ ਦੋਸਤੋ? ਮੈਂ ਤੁਹਾਡਾ ਆਪਣਾ ਮੌੜ। ਅੱਜ ਬਹੁਤ ਖੁਸ਼ੀ ਦੀ ਗੱਲ ਆ ਇੱਕ ਪਿਓ ਵਾਸਤੇ, ਇੱਕ ਮਾਂ ਵਾਸਤੇ, ਇੱਕ ਭਰਾ ਵਾਸਤੇ, ਇੱਕ ਭੈਣ ਵਾਸਤੇ। ਕੀ ਖੁਸ਼ੀ ਦੀ ਗੱਲ ਆ ਵੀ ਜਿਨ੍ਹਾਂ ਦੇ ਬੱਚੇ ਬਾਹਰ ਗਏ ਨੇਗੇ, ਬਾਹਰ ਗਏ ਨੇ, ਵੈਲ ਸੈਟਲਡ ਨੇ। ਇਸ ਕਰਕੇ ਮੇਰੀ ਉਹ ਜਿਹੜੇ ਬਾਹਰ ਬੈਠੇ ਬੱਚੇ, ਉਹਨਾਂ ਨੂੰ ਵੀ ਬੇਨਤੀ ਹੈਗੀ ਵੀ ਕਮਾਈਆਂ ਕਰੋ, ਜੁਗ ਜੁਗ ਕਰੋ, ਜੰਮ ਜੰਮ ਕਰੋ, ਜੰਮ ਜੰਮ ਬਾਹਰ ਜਾਓ ਤੇ ਕਮਾਈਆਂ ਕਰਕੇ ਵਾਪਸ ਆਓ। ਵਾਪਸ ਆਉਣ ਦਾ ਮਕਸਦ ਕੀ ਹੈਗਾ? ਆਪਣਾ ਪੰਜਾਬ, ਆਪਣੀ ਮਿੱਟੀ, ਆਪਣੀ ਮਾਂ, ਆਪਣੇ ਪਾਣੀ, ਆਪਣੇ ਵਾਤਾਵਰਨ। ਅੱਜ ਬਹੁਤ ਖੁਸ਼ੀ ਦੀ ਗੱਲ ਆ ਬਾਈ, ਕੱਲ੍ਹ ਮੇਰੀ ਪੰਦਰਾਂ ਅਗਸਤ ਨੂੰ ਮੇਰੀ ਸਰਦਾਰਨੀ ਦਾ ਜਨਮ ਦਿਨ ਸੀਗਾ, ਪੰਦਰਾਂ ਅਗਸਤ ਨੂੰ। ਉਸ ਤੇ ਪਿਛਲੀ ਵਾਰ ਵੀ ਮੇਰੇ ਬੇਟੇ ਨੇ ਗਿਫਟ ਭੇਜਿਆ ਸੀਗਾ, ਮੇਰੇ ਜਨਮ ਦਿਨ ਵੀ ਭੇਜਦਾ ਗਾ, ਮੇਰੇ ਬੇਟੇ ਦੇ ਜਨਮ ਦਿਨ ਤੇ ਵੀ ਭੇਜਦਾ ਗਾ। ਉਹ ਸਾਥੋਂ ਲਿਆ ਨਹੀਂ ਗਿਆ ਗਾ, ਤੁਹਾਨੂੰ ਦਿਖਾ ਨਹੀਂ ਸਕੇ। ਹੁਣ ਤੁਹਾਨੂੰ ਦਿਖਾਉਣੇ ਆ ਜਿਹੜਾ ਸਾਡੇ ਬੇਟੇ ਨੇ ਉੱਧਰੋਂ ਭੇਜਿਆ ਗਾ। ਮੇਰਾ ਬੇਟਾ ਗਾ ਆਸਟ੍ਰੇਲੀਆ ਬਾਹਰ ਮੈਲਬੌਰਨ ਦੇ ਵਿੱਚ ਆ। ਪਰਮਾਤਮਾ ਉਹਦੀ ਕਮਾਈ 'ਚ ਵਾਧਾ ਕਰੇ। ਬਹੁਤ ਸਿਆਣਾ ਸਮਝਦਾਰ ਬੱਚਾ ਹੈਗਾ। ਇਹੋ ਜਿਹਾ ਬੱਚਾ ਵਾਹਿਗੁਰੂ ਹਰੇਕ ਨੂੰ ਦੇਵੇ, ਇਹ ਮੇਰੀ ਸੋਚ ਹੈਗੀ। ਹਰੇਕ ਮਾਂ ਪਿਓ ਦੀ ਸੋਚ ਹੁੰਦੀ ਹੈ ਵੀ ਸਾਡਾ ਬੱਚਾ ਸਿਆਣਾ ਹੋਵੇ, ਪਰ ਮੇਰੇ ਬੱਚੇ ਸਿਆਣੇ ਨੇ। ਇਹ ਬੇਨਤੀ ਆ ਬਾਈ, ਮੈਂ ਤੁਹਾਨੂੰ ਦਿਖਾਉਣਾ ਵੀ ਮੇਰੇ ਬੱਚੇ ਨੇ ਕੀ ਕੀ ਲਿਆਂਦਾ ਗਾ। ਮੈਂ ਕੈਮਰਾਮੈਨ ਨੂੰ ਕਹਿਣਾ ਵੀ ਕੈਮਰਾ ਹਿਲਾਇਓ ਨਾ। ਸਭ ਤੋਂ ਪਹਿਲਾਂ ਬਾਈ ਆ ਪਰਸ ਭੇਜਿਆ ਗਾ, ਸਾਨੂੰ ਨਹੀਂ ਪਤਾ ਇਹਦੀ ਕੀ ਕੀਮਤ ਹੈਗੀ। ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ। ਲੇਡੀਜ਼ ਪਰਸ ਆ, ਆ ਦਿਖਦਾ ਹੋਊ ਬਾਈ ਸਾਰਿਆਂ ਨੂੰ ਹਨਾ। ਇਹ ਹੈਗਾ ਗੂਚੀ ਦਾ, ਇਹ ਉੱਧਰਲਾ ਬ੍ਰਾਂਡ ਹੈਗਾ। ਧੰਨਵਾਦ ਮੇਰੇ ਪੁੱਤ ਦਾ ਭੇਜਣ ਵਾਸਤੇ। ਠੀਕ ਹੈ ਜੀ। ਹੁਣ ਸਾਡੇ ਪਿਓ ਪੁੱਤਾਂ ਵਾਸਤੇ ਬਹੁਤ ਵਧੀਆ ਗਿਫਟ ਭੇਜਿਆ ਇੱਕੋ ਜਿਹਾ, ਜਿਹੜੀ ਸਭ ਤੋਂ ਖੁਸ਼ੀ ਦੀ ਗੱਲ ਹੈਗੀ। ਸਾਡੇ ਪਿਓ ਪੁੱਤਾਂ ਵਾਸਤੇ ਇੱਕੋ ਜਿਹਾ ਗਿਫਟ ਭੇਜਿਆ ਗਿਆ, ਜਿਹੜੀ ਬਹੁਤ ਖੁਸ਼ੀ ਦੀ ਗੱਲ ਆ। ਅਸੀਂ ਸਦਾ ਇਕੱਠੇ ਰਹਿਣਾ। ਜਿਵੇਂ ਮੇਰੇ ਜੁੱਤੇ ਉਹ ਪਾ ਕੇ ਵਗ ਜਾਂਦਾ, ਉਹਦੇ ਜੁੱਤੇ ਮੈਂ ਪਾ ਲਾਂ, ਮੇਰੇ ਕੱਪੜੇ ਉਹ ਪਾ ਲਏ, ਉਹਦੇ ਕੱਪੜੇ ਮੈਂ ਪਾ ਲਾਂ। ਸਾਡੇ 'ਚ ਕੋਈ ਉਹ ਨਹੀਂ ਹੈਗਾ। ਵਾਚ ਭੇਜੀਆਂ ਬਾਈ, ਜਿਹਨੂੰ ਆਪਾਂ ਘੜੀਆਂ ਕਹਿੰਦੇ ਆ। ਠੀਕ ਆ, ਉਹ ਵੀ ਤੁਹਾਨੂੰ ਖੋਲ ਕੇ ਦਿਖਾਵਾਂਗੇ। ਦੇਖੋ ਜੀ, ਮੈਂ ਕੈਮਰਾਮੈਨ ਨੂੰ ਕਹਿਣਾ ਵੀ ਦਿਖਾ ਦਿਓ। ਬਹੁਤ ਵਧੀਆ। ਮੇਰੇ ਪੁੱਤਰ ਦਾ ਮੈਂ ਧੰਨਵਾਦ ਕਰਦਾਂਗਾ ਵੀ ਜਿਹਨੇ ਆਪਦੇ ਮਾਂ ਪਿਓ ਵਾਸਤੇ ਇੰਨਾ ਸੋਚਿਆ। ਦਿਖਾਉਣੇ ਆ ਬਾਈ, ਗਿਫਟ ਖੋਲ ਦਿਆਂਗੇ। ਆ ਦੇਖੋ, ਕਿ ਸਾਨੂੰ ਇਹਨਾਂ ਵੀਡੀਓ ਬਣਾਉਣ ਦਾ ਹਿਸਾਬ ਹੈ ਨਹੀਂ ਬਾਈ ਹਨਾ, ਵੀ ਜਿਵੇਂ ਹੋਰ ਉਹ ਕਰਦੇ ਨੇ। ਇਹ ਆਹ ਦੇਖ ਲਓ, ਇੱਕ ਘੜੀ ਤਾਂ ਆ ਗਈ ਬਾਈ।
ਠੀਕ ਹੈ ਜੀ, ਧੰਨਵਾਦ ਮੇਰੇ ਪੁੱਤ ਦਾ ਜਿਹਨੇ ਸਾਡੇ ਬਾਰੇ ਇੰਨਾ ਸੋਚਿਆ। ਆਪਦੇ ਮਾਂ, ਹਰੇਕ ਬੱਚੇ ਨੂੰ ਆਪਦੇ ਮਾਂ ਪਿਓ ਬਾਰੇ ਸੋਚਣਾ ਚਾਹੀਦਾ ਬਾਈ, ਹਨਾ। ਇੱਕ ਘੜੀ ਆ ਗਈ ਆ, ਤੁਹਾਨੂੰ ਦਿਖਦੀਆਂ ਹੋਣਗੀਆਂ ਬਾਈ, ਹਨਾ। ਮੈਂ ਕੋਈ ਹੰਕਾਰ ਨਹੀਂ ਕਰਦਾ, ਮਾਣ ਨਹੀਂ ਕਰਦਾਗਾ। ਇਹ ਮੇਰੇ ਬੱਚੇ ਨੇ ਦਸਾਂ ਨਹੁੰ ਦੀ ਕਿਰਤ ਚੋਂ ਭੇਜੀਆਂ ਨੇਗੀਆਂ, ਆਪਦੀ ਮਿਹਨਤ ਦੀ ਕਮਾਈ ਚੋਂ। ਹਰੇਕ ਬੱਚੇ ਹੀ ਮਾਂ ਪਿਓ ਵਾਸਤੇ ਕਰਦਾਗਾ। ਆਪਦੀ ਮਾਤਾ ਵਾਸਤੇ ਪਰਸ ਭੇਜਿਆਗਾ ਤੇ ਸਾਡੇ ਵਾਸਤੇ ਘੜੀਆਂ। ਮੈਂ ਉਹ ਬੱਚਿਆਂ ਨੂੰ ਸੁਨੇਹੇ ਲਾਉਣਾ, ਮੈਸੇਜ ਲਾਉਣਾਗਾ, ਜਿਹੜੇ ਬੱਚੇ ਬਾਹਰ ਨੇਗੇ, ਕਿਤੋਂ ਵੀ ਹੈ, ਕਿਸੇ ਵੀ ਕੰਟਰੀ 'ਚ ਕੋਈ ਵੀ ਪੰਜਾਬੀ ਹੈਗਾ, ਵੀ ਯਾਰ ਉੱਧਰ ਕਮਾਈਆਂ ਕਰੋ ਤੇ ਇੱਧਰ ਪੰਜਾਬ 'ਚ ਆਓ। ਪੰਜਾਬ ਬਿਨਾਂ ਤੁਹਾਡਾ ਕੁਝ ਨਹੀਂ ਹੈਗਾ ਗਾ। ਕਮਾਈਆਂ ਕਰੋ। ਮੇਰੇ ਬੇਟੇ ਨੇ ਕਮਾਈ ਕਰੀ ਹੈਗੀ, ਸਾਨੂੰ ਪਹਿਲੇ ਹੀ ਬਹੁਤ ਗਿਫਟ ਭੇਜੇ ਨੇਗੇ, ਬਹੁਤ ਜ਼ਿਆਦਾ ਭੇਜੇ ਨੇਗੇ। ਉਹਦਾ ਧੰਨਵਾਦ ਆ, ਦਿਲੋਂ ਧੰਨਵਾਦ ਹੈ। ਅਸੀਂ ਉਹਦੇ ਸਦਾ ਕਹਿੰਦੇ ਹੁੰਦੇ ਆ, ਜਦੋਂ ਕੋਈ ਗੱਡੀ ਵਿਆਹ 'ਚ ਲੈ ਲੇ, ਉਹ 'ਤੇ ਗੋਤ ਵਗੈਰਾ ਰੱਖਿਆ ਜਾਂਦਾ, ਮੈਂ ਉਹ ਗੱਲਾਂ 'ਚ ਪੈਂਦਾ ਨੀਗਾ। ਪਰ ਜਿਹੜਾ ਸਾਡੇ ਪੁੱਤ ਨੇ ਸਾਨੂੰ ਆਪਦੀ ਨੇਕ ਕਮਾਈ 'ਚੋਂ ਭੇਜਿਆ ਹੈਗਾ, ਅਸੀਂ ਉਹਨੂੰ ਇਹ ਵੀ ਕਹਿੰਦੇ, ਪੁੱਤ ਗੁਰਦੁਆਰੇ ਦਸਵੰਧ ਕੱਢ, ਉਹ ਕੱਢਦਾ ਹੈਗਾ। ਪਰ ਆਹ ਜਿਹੜੀ ਉਹਨੇ ਕਮਾਈ ਭੇਜੀ ਹੈਗੀ, ਮੈਂ ਦਿਲੋਂ ਰਿਣੀ ਆ ਆਪਦੇ ਪੁੱਤ ਵਾਸਤੇ। ਇੰਨੀਆਂ ਬੇਨਤੀਆਂ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।